ਹੈਲੋ, ਹਾਂਜੀ, ਸਾਰਿਆਂ ਨੂੰ ਸਤਿ ਸ੍ਰੀ ਅਕਾਲ ਜੀ। ਹੋਰ ਕਿਵੇਂ ਹੋ? ਉਮੀਦ ਕਰਦੇ ਆਪ ਸਾਰੇ ਠੀਕ ਠਾਕ ਹੋਵੋਗੇ। ਤੇ ਟਾਈਮ ਹੋ ਰਿਹਾ ਰਾਤ ਦੇ 10। ਆ ਗਏ ਸਾਡਾ ਸਾਹਿਬਜੋਤ, ਖੇਤ 10 ਵਜੇ ਗੇੜਾ ਮਾਰ ਕੇ ਆਏ ਨੇ। ਲਾਈਟ ਚੱਲੀ ਜਾਂਦੀ ਹਾਲੇ? ਹਾਲੇ ਜਾਣਾ ਪਊਗਾ ਤੁਹਾਨੂੰ, ਬਹੁਤ ਟਾਈਮ ਲੱਗ ਗਿਆ ਤੁਹਾਨੂੰ, ਹਨਾ? ਤੇ ਸਾਹਿਬਜੋਤ ਵੀ ਨਾਲ ਜਾ ਕੇ ਆਏ ਆ। ਸਾਹਿਬਜੋਤ, ਤੈਨੂੰ ਡਰ ਨਹੀਂ ਲੱਗਿਆ ਹੈਗਾ ਉਹ ਰਾਤ ਨੂੰ, ਹੈਂ? ਡਰ ਨਹੀਂ ਲੱਗਿਆ ਤੈਨੂੰ?
ਨਾ।
ਅੱਛਾ, ਚੱਲ ਵਧੀਆ ਗੇੜਾ ਮਾਰਿਆ ਆ, ਹਨਾ? 10 ਵਜੇ ਜਾਣੀ ਸੀ ਲਾਈਟ, ਡਬਲ ਚੱਲੂਗੀ ਵੀ?
ਕੀ ਪਤਾ ਯਾਰ, ਐਂ ਪਤਾ ਮੇਰੇ ਜਾਂਦੇ ਨੂੰ ਵਗ ਗਈ ਉਹ।
ਐਵੇਂ ਤਾਂ ਉਹੀ ਗੇੜਾ ਲੱਗੇ, ਹਨਾ?
ਦੇਖ ਕੇ ਆਵਾਂ।
ਚਲੋ ਹੁਣ ਤੁਸੀਂ ਵਗ ਜਾਓ।
ਵਗ ਗਈ ਤਾਂ ਠੀਕ ਆ, ਨਹੀਂ ਭਾਈ ਫਿਰ ਮੈਂ ਜਾਂ ਗੇਟ ਲਾ ਕੇ ਲੌਕ ਜੇ ਚਾਬੀ ਕਿਵੇਂ ਕਰਨਾ?
ਦੇਖ ਲਓ ਕਿਵੇਂ ਕਰੋਗੇ ਤੁਸੀਂ। ਜੇ ਲਾਈਟ ਚੱਲਦੀ ਹੋਈ ਤਾਂ ਰਹੋਗੇ।
ਹਾਂ, ਨਹੀਂ ਫਿਰ ਉਹਦੀ
ਨਹੀਂ, ਹੁਣ ਆ ਜਾਓਗੇ 2-4 ਮਿੰਟਾਂ 'ਚ।
ਤੂੰ ਲੌਕ ਲਾ ਯਾਰ, ਮੈਂ ਬੈਲ ਮਾਰ।
ਬੈਲ ਨਹੀਂ, ਚਾਬੀ ਲੈ ਜਾਓ।
ਚਾਬੀ ਯਾਰ, ਮੈਂ ਜੇ ਨਾ ਲੈ ਗਈ ਫਿਰ ਮੈਂ ਸੌਂਦਾ ਤੇ ਫਿਰ ਚੱਕ ਲੂੰ।
ਫਿਰ ਸਵੇਰੇ ਧਾਰ ਰੱਖੋ ਜੀ। ਚਲੋ ਠੀਕ ਆ, ਚੰਗਾ। ਪਰਨਾ, ਹਾਂ, ਪਰਨਾ ਚੱਕ ਲਓ।
ਤੜਕੇ ਨੂੰ ਹੋਣਾ ਪਏਗਾ ਪਰਨਾ।
ਪਰਨਾ ਚੱਕ ਲਓ।
ਗੱਡੀ ਨਾਲ ਲੈ ਜਾ।
ਹੋਰ ਗੱਡੀ ਲੈ ਕੇ ਜਾਉਂਗੀ ਰਾਤ ਨੂੰ, ਕੋਈ ਗੱਡੀ ਖੋਹ ਕੇ ਲੈ ਜੂਗਾ। ਸਾਹਿਬਜੋਤ, ਪੈ ਜਾ ਪੁੱਤ, 10 ਵੱਜ ਰਹੇ ਨੇ ਸਹੀ।
ਨਾ, ਤੜਕੇ ਤਾਂ ਨਹੀਂ।
ਹੈਂ? ਲੈ ਮੈਂ ਗੇਟ ਲਾ ਆਵਾਂ। ਇਹਦਾ ਚਾਰਜ ਲਾਈ ਜਾਂਦੇ ਸਕੂਟਰੀ ਦਾ। ਵਿੱਚ ਹੀ ਹੈਗਾ। ਠੀਕ। ਲੈ ਮੈਂ ਲਾਉਣੀ ਆ ਗੇਟ ਜੀ। ਆਪਾਂ ਹੁਣ ਪੈਨੇ ਆਂਗੇ, 10 ਵੱਜ ਗਏ ਸਹੀ, ਲਾਈਟਾਂ ਲਾਈਟਾਂ ਬੰਦ ਕਰੀਏ। ਜੇ ਲਾਈਟ ਚੱਲਦੀ ਹੋਈ ਕਹਿੰਦੇ ਤਾਂ ਤਾਂ ਰਹਿ ਜਾਣਗੇ, ਨਹੀਂ ਆ ਜਾਣਗੇ, ਹਨਾ। ਆਹ ਲਾਈਟ ਉਧਰੋਂ ਲਾ ਲਈ, ਉਹ ਗੱਡੀ, ਦੂਜੀ ਗੱਡੀ ਦੇ ਮਗਰਲੇ ਪਾਸੇ ਆ ਨੇ ਉਹ ਸੁੱਚਾ ਇਹਦੀਆਂ। ਝੰਡੇ ਦਾ ਕੀ ਕਰੇਂਗਾ ਸਾਹਿਬਜੋਤ ਓਏ?
ਸਾਈਕਲ ਤੇ ਲਾਉਂਗਾ।
ਇਹਨੂੰ ਪਾਲਦਾ ਫਿਰਦਾ ਸੀ ਅੱਜ?
ਹਾਂ।
ਹੁਣ ਤਾਂ ਲੱਭ ਗਿਆ ਹੱਥ ਨੇ।
ਹਾਂ।
ਚੱਲ, ਸਾਈਕਲ ਦਾ ਐਡਾ ਵੱਡਾ ਝੰਡਾ ਹੈ, ਲੱਗ ਜੂਗਾ?
ਹਾਂ।
ਅੱਛਾ।
ਟਾਈ ਕਲਰਾਂ ਨਾਲ।
ਹੈਂ?
ਟਾਈ ਨਾਲ।
ਟਾਈ ਨਾਲ। ਅੱਧਿਆਂ ਨੂੰ ਤਾਂ ਐਵੇਂ ਨਹੀਂ ਪਤਾ ਵੀ ਟਾਈ ਕੀ ਹੁੰਦੀ ਹੈਗੀ, ਹਨਾ? ਪਤਾ ਤਾਂ ਨਹੀਂ ਹੈਗਾ। ਸਾਹਿਬਜੋਤ ਨੂੰ ਪਤਾ ਵੀ ਟਾਈ ਕੀ ਹੁੰਦੀ ਹੈਗੀ। ਵੀ ਟਾਈ ਹੁੰਦੀ ਹੈ ਕਿ ਉਹ ਟਾਵਰਾਂ ਦੇ ਸਮਾਨ ਚ ਆਉਂਦੀਆਂ ਹੁੰਦੀਆਂ ਸੀ ਟਾਈਆਂ, ਹਨਾ? ਲੌਕ ਹੁੰਦੇ ਨੇ ਸਾਹਿਬਜੋਤ ਉਹ। ਅੱਧੇ ਲੌਕ ਕਹਿੰਦੇ ਨੇ ਉਹਨੂੰ ਪੁੱਤ, ਟਾਈ ਤਾਂ ਘੱਟ ਕਹਿੰਦੇ ਨੇ, ਲੌਕ ਵੀ ਕਹਿੰਦੇ ਨੇ। ਟਾਈ ਦਾ ਤਾਂ ਕਿਸੇ ਨੂੰ ਹੀ ਪਤਾ ਹੈਗਾ ਵੀ ਉਹ ਟਾਈ ਹੁੰਦੀ ਹੈਗੀ।
ਹਾਂਜੀ, ਸਵੇਰ ਦਾ ਟਾਈਮ ਸੀ 6 ਕੁ ਦਾ, ਤੇ ਆਪਾਂ ਦੂਜੇ ਘਰੋਂ ਤਾਂ ਧਾਰ ਚੋਏ ਆਏ ਸੀ ਮੱਝ ਦੀ, ਤੇ ਆਪਾਂ ਆ ਗਏ ਤੇ ਇੱਧਰਲੇ ਘਰ, ਤੇ ਆਪਾਂ ਨੂੰ ਇਹ ਹੋ ਗਿਆ ਚੱਲ ਪਹਿਲਾਂ ਮਸ਼ੀਨ 'ਚ ਕੱਪੜੇ ਪਾ ਦੇਣੇ ਹੈਗੇ, ਤੇ ਫਿਰ ਨੀਚੇ ਕੰਮ ਕਰ ਲਾਂਗੇ ਆਪਾਂ। ਤੇ ਸਾਹਿਬਜੋਤ ਨੂੰ ਉਠਾਉਣਾ ਤੀ, ਸਾਹਿਬਜੋਤ ਨੂੰ ਉਠਾ ਕੇ ਚਾਹ ਪਾਣੀ ਦੇ ਕੇ ਫਿਰ ਉਹਨੂੰ ਆਪਾਂ ਨਵ੍ਹਾਵਾਂਗੇ ਸਿਰ। ਤੇ ਅੱਜ ਐਤਵਾਰ ਆ ਗਾ ਨਾ, ਥੋੜ੍ਹਾ ਜਿਹਾ ਸਾਹਿਬਜੋਤ ਅੱਜ ਲੇਟ ਹੀ ਉੱਠੂਗਾ, ਨਹੀਂ ਤਾਂ 5 ਵਜੇ ਨੂੰ ਆਪਾਂ ਉਠਾ ਦੇਣੇ ਹੈਗੇ। ਤੇ ਐਤਵਾਰ ਵਾਲੇ ਦਿਨ ਆਪਾਂ ਲੇਟ ਉਠਾਉਣੇ ਹੈਗੇ।
ਤੇ ਐਂ ਹੋ ਗਿਆ, ਚਲੋ ਇੰਨੇ ਆਪਾਂ ਹਨਾ ਮਸ਼ੀਨ 'ਚ ਪਾਣੀ ਪਾ ਕੇ ਤੇ ਸਰਫ ਪਾ ਦੇਣਗੇ, ਕੱਪੜੇ ਪਾ ਦੇਣਗੇ, ਚਲੋ ਧੋਤੇ ਜਾਣਗੇ। ਤੇ ਸਾਹਿਬਜੋਤ ਦੇ ਨਹਾਉਂਦੇ ਨਹਾਉਂਦੇ ਚੱਲ ਗੇੜਾ ਆ ਜਾਊਗਾ ਮਸ਼ੀਨ ਨੂੰ। ਤੇ ਸਾਹਿਬਜੋਤ ਦੀਆਂ ਵਰਦੀਆਂ ਜਿਹੀਆਂ ਧੋਣ ਵਾਲੀਆਂ ਸੀ ਤੇ ਨੇ ਹੋਰ ਕੱਪੜੇ ਪਏ ਤੇ ਵਾਧੂ ਧੋਣ ਵਾਲੇ ਆਪਣੇ। ਤੇ ਇੰਨੇ ਸਾਹਿਬਜੋਤ ਨੂੰ ਥੱਲੇ ਨੀਚੇ ਜਾ ਕੇ ਉਠਾਉਣੇ ਆਗੇ ਆਪਾਂ। ਤੇ ਆਪਣੀ ਮਸ਼ੀਨ ਉੱਪਰ ਚਵਾਰੇ 'ਚ ਆ ਗਈ ਨਾ। ਤੇ ਸਾਹਿਬਜੋਤ ਹਲੇ ਸੁੱਤਾ ਪਿਆ, ਉਹਨੂੰ ਨਵਾ ਕੇ 9 ਵਜੇ ਫਿਰ ਉਹਦਾ ਟਿਊਸ਼ਨ ਲੱਗੂਗਾ, ਉਹ ਟਿਊਸ਼ਨ 'ਤੇ ਜਾਊਗਾ ਸਾਹਿਬਜੋਤ। ਤੇ ਆਪਾਂ ਦੂਜੇ ਘਰ ਜਾ ਕੇ ਫਿਰ ਉੱਧਰ ਕਰ ਦਿਆਂਗੇ। ਮੈਂ ਨਾ ਤਾਂ ਮੱਝਾਂ ਨੂੰ ਨਵਾਵਾਂਗੇ ਤੇ ਨਾ ਰੋਟੀ ਬਣਾਵਾਂਗੇ। ਫਿਰ ਆਪਾਂ ਦੂਸਰੇ ਘਰ ਹੀ ਚੱਲਾਂਗੇ ਨੇ, ਝਾੜੂ ਝਾੜੂ ਲਾ ਦਾਂਗੇ ਉੱਧਰਲੇ ਘਰ ਜਾ ਕੇ। ਤੇ ਅੰਨੇ ਆਪਾਂ ਧੋਣੇ ਆਗੇ ਕੱਪੜੇ। ਤੇ ਬੱਦਲਵਾਈ ਜੀ ਹੋ ਰਹੀ ਆ ਅੱਜ, ਮੀਂਹ ਜਿਹੇ ਦਾ ਮੌਸਮ ਹੋ ਰਿਹਾ ਗਾ। ਤੇ ਉਹ ਹੈਗਾ ਧੁੱਪ ਜੀ ਤਾਂ ਅੱਜ ਸ਼ਾਇਦ ਨਾ ਹੀ ਨਿਕਲੇ। ਸਵੇਰੇ 6 ਕੁ ਵਜੇ ਨਹੀਂ ਤਾਂ ਸੂਰਜ ਨਿਕਲ ਆਉਂਦਾ, ਉਹ ਬੱਦਲਵਾਈ ਜੀ ਪੂਰੀ ਹੋ ਰਹੀ ਹੈਗੀ।
ਆਏ ਇਹ ਤਾਂ ਕੀ ਕਰੇਗਾ ਤੂੰ ਉਹਨਾਂ ਨੂੰ? ਇਹਦੇ ਉੱਤੇ ਪੁੱਤ ਉਹ ਕਰ ਦਾਂਗੇ, ਟਾਈ ਲਾ ਦਾਂਗੇ ਉੱਧਰਲੇ ਘਰ ਜਾ ਕੇ।
ਟਾਈ ਟਾਈ ਦੇ ਨਾਲ ਨਹੀਂ ਲੋਟ ਆਉਣਾ।
ਮੈਨੂੰ ਤਾਂ ਸਵੇਰੇ ਸਵੇਰੇ ਹਿਚਕੀ ਜਿਹੀ ਲੱਗਦੀ ਹੈ ਮੈਨੂੰ ਤਾਂ।
ਜ਼ੁਕਾਮ।
ਜ਼ੁਕਾਮ ਤਾਂ ਏਸੀ ਚ ਪਏ ਰਹਿਣਾ ਤਾਂ। ਉਹ ਜਿਹੜਾ ਉਧਰ ਚੱਲ ਮੈਂ
ਤੇ ਗੱਦੇ ਦੀ ਗੰਢ।
ਲਿਆ ਜਾ ਪੱਚੇ ਵਾਲੀ ਲੀਰ ਜੀ ਮਾੜੀ ਜਿਹੀ ਪਾੜ ਕੇ।
ਤੇ ਪਿੱਛੇ ਦੀ ਬੰਨ ਦੀ ਐਵੇਂ। ਇਹ ਤਾਂ ਤੂੰ ਤਾਂ ਐਵੇਂ ਬੰਨ ਲੈਂਗੀ ਹੈ ਨਾ। ਇਹਦਾ ਤੂੰ ਤਾਂ ਐਵੇਂ ਬੰਨ ਲੇਂਗੀ ਇਹ ਜਿਹੜੀ ਥੱਲੇ ਨੇ।
ਹੂੰ, ਐਡਾ ਵੱਡਾ ਝੰਡਾ ਇਹ ਨਹੀਂ ਲੋਟ ਆਉਣਾ ਪੁੱਤ।
ਆ ਜੂਗਾ ਤੇ ਪਰ ਪ੍ਰੋਸੈਸ ਤੇ।
ਤੂੰ ਸਿਰ ਨਾ ਨਾ ਮਾੜੀ ਜਿਹੀ ਗਿੱਜ ਦੱਬ ਦੇ, ਮਾੜਾ ਜਿਹਾ ਗਰਮ ਪਾਣੀ ਕਰ ਲਾਂਗੇ ਤਾਂ ਪਾੜਦੀ ਨਹੀਂ। ਕੋਈ ਨਾ, ਉਧਰ ਕਰ, ਮੈਂ ਸੈੱਟ ਕਰਕੇ ਲਾ ਦੂੰ ਪੁੱਤ, ਮੇਰੀ ਜ਼ਿੰਮੇਵਾਰੀ ਹੈਗੀ, ਮੈਂ ਲਾ ਦੂੰ। ਚੱਲ ਉਧਰ। ਅੱਛਾ। ਆਈ ਨਾ ਉਹਦੀ ਕੁੜੀ ਦਾ ਡਸਟਬਿਨ ਚ ਡੇਗੀ ਸਭ ਕੁਛ। ਇਹਨੂੰ ਡਸਟਬਿਨ ਚ ਡੇਗੀ ਪੁੱਤ। ਮਾੜਾ ਉਹਨੂੰ ਉੱਧਰ ਰੱਖ ਲੈ, ਚਲੋ ਰੌਲਾ ਪਵਾਈ ਜਾਂਦਾ ਉੱਥੇ ਰੱਖ ਦੇ।
ਮੇਰਾ ਫੋਨ ਉਹ ਆ, ਨਹੀਂ ਤਾਂ
ਤੇ ਟੇਬਲ ਤੇ ਰੱਖ ਦੇ, ਕੋਈ ਨਹੀਂ, ਮੈਂ ਕਰ ਦਾਂਗੀ। ਆਏ ਕਰ, ਬਾਥਰੂਮ ਚ ਜਾ ਪੁੱਤ, ਬੁਰਸ਼ ਬੁਰਸ਼ ਕਰ, ਬਸ ਮੈਂ ਆ ਗਈ ਅੰਦਰ। ਆਹ ਬਾਥਰੂਮ ਚ ਰੱਖੇ ਪੁੱਤ ਸਮਾਨ। ਸਾਹਿਬਜੋਤ, ਆਹ ਬਾਥਰੂਮ ਚ ਰੱਖ ਪੁੱਤ ਸਮਾਨ। ਨੀਚੇ ਤਾਂ ਨਹੀਂ
ਆ ਪਾ ਕੇ ਰੱਖੀ ਜਾਂਦੀ।
ਇਹ ਬਸ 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 ਬਸ। ਆਇਆ ਇਹ ਕਾਹਦਾ ਲਾ ਭਾਜੀ?
ਹਾਂ।
ਇਹ ਬੈਨ ਹੋ ਰਹੀ ਹੈ ਮੰਮੀ। ਇਹ ਟੀਕਾ ਦਾ ਬੈਨ ਹੋ ਰਿਹਾ।
ਉਹ ਨਹੀਂ ਹੋ ਰਿਹਾ।
ਦੇਖ ਲਿਖਿਆ DISPO, dispo ban, ban ਹੋ ਰਿਹਾ ਇਹ ਨਕਲੀ ਟੀਕਾ ਲਗਾ ਕੇ।
ਨਵੀਂ।
ਉਹ ਨਾ ਆ ਜਿਹਦੇ ਵਿੱਚ ਉਹ ਪਾਣੀ ਭਰਦੇ ਹੋ, ਉਹ ਬੈਨ ਹੋ ਰਿਹਾ। ਉਹ ਪਾਣੀ ਭਰਨ ਵਾਲਾ ਟੀਕਾ
ਹੂੰ।
ਉਹ ਉਹ ਖਰਾਬ ਸੀ।
ਚੱਲ।
ਹੁਣ ਮੈਨੂੰ ਤੇਰੀ ਭਰਤੀ ਸੀ ਉਹ ਵੀ।
ਆਪਾਂ ਚੱਲਦੇ ਆ ਦੂਜੇ ਘਰੇ। ਤੇ ਸਾਹਿਬਜੋਤ ਆਉਂਦਾ?
ਮੰਮੀ, ਕਿਉਂ ਤਾਂ ਕੱਢ ਦੇ।
ਕਿਹੜਾ ਕਿਉਂ?
ਉਧਰ।
ਹੈ?
ਉਧਰ ਲੱਸੀ।
ਲੱਸੀ ਜੋ ਮੱਖਣੀ ਹੁੰਦੀ ਆ। ਚੱਲ ਕੱਢ ਦਿਆਂਗੇ, ਲੱਸੀ ਤਾਂ ਰਿੜਕੀ ਗਈ ਹੋਣੀ ਹੈ ਨਾ। ਆਹ ਕਿਦੋਂ ਗਲੀਆਂ 'ਚ ਕੀ ਜਲੂਸ ਜਿਹਾ ਕੱਢਦਾ ਫਿਰਦਾ?
ਜਲੂਸ ਨਹੀਂ।
ਹੋਰ?
ਝੰਡਾ।
ਕੋਈ ਕੁੱਤੇ ਦਾ ਮਗਰ ਪੈ ਜਾਣਗੇ।
ਪੈਂਦੇ ਨਹੀਂ।
ਕੁੱਤੇ ਮਗਰ ਪੈ ਜਾਂਦੇ ਨੇ ਪੁੱਤ।
ਪੈਂਦੇ ਨਹੀਂ।
ਚੱਲ ਆਪਾਂ ਮੱਖਣੀ ਕੱਢ ਦਿਆਂਗੇ ਲੱਸੀ ਚੋਂ ਜਾ ਕੇ। ਤੇ ਆਹ ਲਾਈਟਾਂ ਬੰਦ ਕਰੀ ਸਭ, ਚੱਲ ਆਪਾਂ ਦੂਜੇ ਘਰ ਚੱਲੀਏ ਪੁੱਤ।
ਤੂੰ ਕਰ।
ਆਹ ਲਾਈਟ ਬੰਦ ਕਰ ਦੇ।
ਇਹ ਕਿਸ ਕਰ ਦੇ?
ਆ ਤੇ ਹਾਂ, ਇਹ ਤਾਂ ਸਾਰੀ ਟੁੱਪਾਂ ਬੰਦ ਕਰ ਦੇ। ਚੱਲ ਚੱਲੀਏ। ਮੱਖਣੀ ਕੱਢੀ ਤਾਂ ਨਹੀਂ?
ਨਾ।
ਹਲੇ ਕੱਢਣ ਵਾਲੀ ਪਈ ਆ ਨਾ। ਚੱਲ ਮੈਂ ਕੱਢ ਦਿਆਂ, ਚ ਬਰਫ਼ ਪਾ ਦਿੰਦੇ ਲੱਸੀ ਚ, ਕਿਉਂ ਪਿਘਲ ਜਿਹਾ ਜਾਂਦਾਗਾ। ਇੱਕ ਡੋਂਗਾ ਉਹ ਚ ਬਰਫ਼ ਦਾ ਪਾ ਦੇਣੇ ਆ। ਹੈ? ਹਾਂ, ਉਹ ਪਿਘਲ ਜਾ ਨਾ, ਕਿਉਂ ਗਰਮੀ ਜੀ ਪੈਂਦੀ ਹੈਗੀ ਹੁਣ ਆਪਾਂ, ਹੈ ਨਾ ਨੀ? ਹਾਂ, ਹੋਰ ਮੈਨੂੰ ਕਹਿੰਦਾ ਕਿਉਂ ਕੱਢ ਲਵਾਂ, ਕਿਹਾ ਮੱਖਣੀ ਹੁੰਦੀ ਆ, ਕਿਉਂ ਨੀ ਹੁੰਦਾ ਸਾਹਿਬਜੋਤ। ਹੋਰ ਚੱਲ ਮੈਂ ਕੱਢਦੀ ਹੈਗੀ ਬਸ। ਤੇ ਉਹ ਬੱਦਲਵਾਈ ਜੀ ਹੋ ਰਹੀ ਆ ਨਾ, ਮੀਂਹ ਆ ਸਕਦਾ ਅੱਜ, ਹਨਾ?
ਹੋਰ ਬੱਦਲਵਾਈ ਅੱਜ ਤਾਂ ਮੈਂ ਗੋਹਾ ਵੀ ਨਹੀਂ ਕੱਢਿਆ, ਰੂੜੀ ਚੜ੍ਹ
ਹੋਰ?
ਮੀਂਹ ਤਾਂ ਆਇਆ ਉੱਤੋਂ, ਪਤਾ ਨਹੀਂ ਕੋਠੇ ਤੇ ਫਿਰੇਂਗੀ ਗੋਹਾ ਪਾ ਕੇ।
ਹੋਰ ਮੀਂਹ ਤਾਂ ਉੱਤੇ ਖੜਾ ਜਮੀ, ਮੀਂਹ ਕਿੱਥੇ ਉਹ ਆ?
ਨਾਲ ਮੌਸਮ ਤੇ ਧੁੱਪ ਪਲਦੀ ਹੋਵੇ।
ਲੇਟੀ ਪਿਆਂਤੀ ਨਹੀਂ ਪਿਆਉਣੀ ਹੈਗੀ?
ਲੇਟੀ ਪਿਆਉਣੀ ਆ ਹੁਣ।
ਅੱਛਾ, ਚੱਲ।
ਚੱਲ ਹੁਣ ਦੇਖ ਜਾਂਗੇ ਵੀ ਨਜ਼ਰ ਹੈਗੀ ਆ ਜਾਂ ਹੈ ਨਹੀਂ। ਜੇ ਧਾਗਾ ਮੱਚ ਗਿਆ ਤਾਂ ਤਾਂ ਨਜ਼ਰ ਹੈ ਨਹੀਂ ਗੀ, ਜੇ ਨਾ ਮੱਚਿਆ ਤਾਂ ਨਜ਼ਰ ਹੈਗੀ ਆ। ਨਾਨੀ ਆਏ ਕਹਿੰਦੀ ਸੀ, ਆਪਾਂ ਦੇਖਦੇ ਆ ਵੀ ਆਪਣੀ ਮੈਂਸ ਨੂੰ ਨਜ਼ਰ ਹੈਗੀ ਆ ਜਾਂ ਹੈ ਨਹੀਂ। ਅੱਗ ਤਾਂ ਬਹੁਤ ਮੱਚ ਰਹੀ ਹੈਗੀ, ਲੱਕੜਾਂ ਦੀ ਅੱਗ ਮਚਾਈ ਹੈ। ਹਾਂ, ਉਹ ਤਾਂ ਬੰਦਾ ਜਿਹਾ ਥੱਲੇ ਵਗ ਗਿਆ।
ਇਹ ਤਾਜ਼ੇ ਆਟਾ ਵਾਲਾ ਨਾ ਪਿੱਛੇ।
ਮੱਚੀ ਨਹੀਂ।
ਨਾਨੀ ਦੀ ਗੱਲ ਸੱਚੀ ਆ, ਧਾਗਾ ਨਹੀਂ ਮੱਚਿਆ ਹੈਗਾ। ਨਾਨੀ ਦਾ ਟੂਣਾ ਜਾਂ ਤਾਂ ਸਹੀ ਆ, ਮੈਨੂੰ ਲੱਗਦਾ ਮੱਚਿਆ ਨਹੀਂ ਹੈਗਾ ਬਈ ਧਾਗਾ। ਨਾ।
ਚਿਮਟੇ ਨਾਲ ਕੱਢਾਂ?
ਹਲੇ ਨਹੀਂ ਕੱਢਣਾ, ਕਾਸੇ ਟਾਈਮ ਨੂੰ ਕੱਢਣਾ ਨਾਨੀ? ਤੇ ਚਿਮਟਾ ਨਹੀਂ ਸਭ ਜਿੱਤੇ ਦੇਖਾ ਮਾੜਾ ਜਿਹਾ ਉਹਨੂੰ ਲਿਆ ਕੇ। ਅੰਨੇ ਟਾਈਮ 'ਚ ਤਾਂ ਮੱਚ ਜਾਂਦਾ।
ਕਿੱਥੇ ਉਹ ਪਿਆ?
ਉਹ ਭੱਜ ਗਿਆ ਵਿੱਚ।
ਵਿੱਚ ਭੱਜ ਗਿਆ ਫਿਰ?
ਹਾਂ। ਲੈ ਮੈਂ ਕੱਢਦੀ ਸਾਹਿਬ, ਤੇਰੇ ਹੱਥ ਨੂੰ ਸੇਕ ਲੱਗ ਜੂ, ਸੇਕ ਲੱਗ ਜੂ, ਸੇਕ। ਸੇਕ ਲੱਗ ਜੂ ਪੁੱਤ।
ਨਿਕਲ ਹੀ ਨਹੀਂ ਰਿਹਾ।
ਥੱਲੇ ਬਹਿ।
ਕਾਲਾ ਜਿਹਾ ਤਾਂ ਹੋ ਗਿਆ ਧਾਗਾ।
ਬਸ ਫਿਰ ਕਾਲਾ ਹੋ ਗਿਆ, ਮੱਚਿਆ ਨਹੀਂ ਧਾਗਾ।
ਹਾਂ, ਮੱਚਿਆ ਨਹੀਂ, ਕਾਲਾ ਹੋ ਗਿਆ।
ਹਾਂ, ਕੱਢ ਲੈ ਹੁਣ ਬਸ, ਹੋ ਗਿਆ ਕਾਲਾ।
ਹੋ ਗਿਆ ਕਾਲਾ।
ਮਾਰੀ ਹੁਣ ਇਹਨੂੰ।
ਚੱਲ ਕੱਢ ਸਾਹਿਬ ਜੀ ਚੱਪਲਾਂ, ਆਪਾਂ ਚੱਪਲਾਂ ਨਾਲ ਕੁੱਟਾਂਗੇ। ਕਾਲਾ ਧਾਗਾ ਹੋ ਗਿਆ, ਮੱਚਿਆ ਨਹੀਂ ਹੈਗਾ ਧਾਗਾ ਪਰ।
ਹਾਂ, ਦੇਖ।
ਕਿੰਨੀ ਅੱਗ ਮੱਚ ਰਹੀ ਸੀ, ਦੇਖ ਲਓ ਨਾ।
ਨਜ਼ਰ ਹੈ।
ਨਜ਼ਰ ਲੱਗੀ ਹੋਈ ਹੈਗੀ। ਆਇਆ ਸਾਹਿਬ ਜੀ ਤਾਂ ਕੁੱਟੇ ਇਹਨੂੰ ਸੱਤ ਵਾਰੀ।
ਮੈਂ ਕੁੱਟੂੰਗਾ।
ਲੈ, ਸਾਡਾ ਸਾਹਿਬਜੋਤ ਕੁੱਟੂਗਾ। ਇੱਕ, ਦੋ, ਤਿੰਨ, ਚਾਰ, ਪੰਜ, ਛੇ, ਸੱਤ। ਬਸ, ਬਸ। ਬਾਹਲਾ ਵੀ ਨਾ ਕੁੱਟ, ਫਿਰ ਮਰ ਜੂਗਾ।
ਇਹਨੂੰ ਹੁਣ ਕੋਠੇ ਤੇ ਸਿੱਟ ਦੇ।
ਹੁਣ ਇਹਨੂੰ ਡੇਗਦੇ ਨੇ ਆਪਾਂ ਕੋਠੇ ਤੇ। ਆ ਬਾਥਰੂਮ ਵਾਲੇ ਦੇ ਉੱਪਰ ਡੇਗਦੇ ਸਾਹਿਬਜੋਤ। ਨਾ, ਮੈਂ ਡੇਗਦਾ ਨਹੀਂ।